ਵਿਦਿਆਰਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ, ਵਿਦਿਆਰਥੀ ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਦਲੂ ਰਿੰਕੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਦਲੂ ਰਿੰਕੂ ਮੁਰਦਾਬਾਦ।
ਅੱਜ ਲੋਕ ਸਭਾ ਹਲਕਾ ਜਲੰਧਰ ਤੋਂ ਭਾਜਪਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੂੰ ਉਸ ਵੇਲੇ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪਿਆ, ਜਦੋਂ ਉਹਨਾਂ ਦੇ ਹੱਕ ਵਿੱਚ ਸ਼ਾਹਕੋਟ ਤੇ ਲੋਹੀਆਂ ਦੇ ਵਿੱਚ ਪ੍ਰੋਗਰਾਮ ਰੱਖਿਆ ਸੀ, ਪਰ ਕਿਸਾਨਾਂ ਨੇ ਉਹਨਾਂ ਨੂੰ ਤਿੱਖੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ। ਪਰ ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਭਾਜਪਾ ਉਮੀਦਵਾਰ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਵਿਰੋਧ ਨੂੰ ਦੇਖਦੇ ਹੋਏ ਮੌਕੇ ਤੋਂ ਭੱਜ ਗਏ ਅਤੇ ਰਿੰਕੂ ਵੱਲੋਂ ਕਿਸਾਨਾਂ ਨਾਲ ਗੱਲਬਾਤ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ।
ਆ ਮੈਂ ਸਲਵਿੰਦਰ ਸਿੰਘ ਜਾਣੀਆਂ। ਆ ਜਿਹੜਾ ਸਾਡਾ ਇਸ ਟਾਈਮ ਲੋਹੀਆਂ ਦੇ ਜਿਹੜਾ ਇਸ ਟਾਈਮ ਖਲੋਤੇ ਆ, ਇੱਥੇ ਜਿਹੜਾ ਭਾਜਪਾ ਦਾ ਖਿਲਾਰਿਆ ਲੀਡਰ ਸੁਨੀਲ ਕਰ- ਕੁਮਾਰ ਰਿੰਕੂ, ਉਹ ਇਸ ਟਾਈਮ ਤੇ ਇੱਥੇ ਲੋਹੀਆਂ ਦੇ ਵਿੱਚ ਆਇਆ ਸੀ ਤੇ ਲੋਕਾਂ ਨੇ, ਕਿਸਾਨਾਂ, ਮਜ਼ਦੂਰਾਂ ਨੇ, ਹਰੇਕ ਜਨਤਾ ਨੇ ਸਵਾਲ ਦੇ ਜਵਾਬ ਕਰਨੇ ਸੀ ਤੇ ਪਰ ਉਹ ਲੁੱਕ ਕੇ ਇੱਥੋਂ ਜਿਹੜਾ ਨਿਕਲ ਗਿਆ। ਸਵਾਲ ਜਵਾਬ ਇਹੋ ਸੀ, ਸ਼ੁਭ ਕਰਨ ਦਾ ਕੀ ਕਸੂਰ ਜਿਹਨੂੰ ਗੋਲੀਆਂ ਮਾਰੀਆਂ ਗਈਆਂ? ਜਿਹੜਾ ਸਾਢੇ ਸੱਤ ਸੌ ਤੋਂ ਉੱਪਰ ਜਿਹੜਾ ਦਿੱਲੀ ਜਿਹੜਾ ਸ਼ਹੀਦ ਹੋ ਗਿਆ, ਉਹਨਾਂ ਦਾ ਕੀ ਕਸੂਰ ਸੀ? ਜਿਹੜੇ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ ਗਏ ਸੀ, ਉਹਦੀਆਂ ਮੰਨੀਆਂ ਹੋਈਆਂ ਮੰਗਾਂ ਸੀ ਜਿਹੜੀਆਂ ਲਾਗੂ ਕਰਵਾਉਣ ਵਾਸਤੇ ਜਿਹੜਾ ਹਰਿਆਣੇ ਦੇ ਬਾਰਡਰ ਤੇ, ਚਾਹੇ ਸ਼ੰਭੂ ਤੇ ਹੀ, ਚਾਹੇ ਖਨੌਰੀ ਤੇ ਹੀ, ਚਾਹੇ ਦਾਬਾ ਤੇ, ਇਹ ਲੋਕਾਂ ਨੂੰ ਕਿਉਂ ਰੋਕਿਆ? ਲੋਕਾਂ ਦੇ ਕੀ ਗੱਲ, ਰਾਜਧਾਨੀ ਜਨਤਾ ਦੀ ਨਹੀਂ? ਉਹਦੇ ਵਾਸਤੇ ਜਿਹੜੇ ਸਵਾਲ ਜਵਾਬ ਕਰਨੇ ਸੀ, ਪਰ ਸੁਨੀਲ ਰਿੰਕੂ ਜਿਹੜਾ ਇਸ ਟਾਈਮ ਤੇ ਇੱਥੋਂ ਜਿਹੜਾ ਪਿੱਛੇ ਦੇ ਨਿਕਲ ਕੇ ਉਹ ਜਿਹੜਾ ਪਿੱਛੇ ਦੀ ਪਿੱਛੇ ਭੱਜ ਗਿਆ।